ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਜਿੱਦਾਂ ਕਿ ਆਪਾਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਕਿ ਵਿਰਸਾ ਸਿੰਘ ਵਲਟੋਹਾ ਹੋਣੀਂ ਜੀ ਕਹਿੰਦੇ ਨੇ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜੂਠਾ ਖਾਧਾ ਏ। ਤੇ ਆਪਾਂ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਕਿ ਜੇ ਜੂਠਾ ਖਾਧਾ ਏ ਤਾਂ ਫਿਰ ਹੱਥ ਖੜ੍ਹੇ ਕਰਕੇ ਬਾਹਰ ਕਿਉਂ ਆਏ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੱਥ ਖੜ੍ਹੇ ਕਰਕੇ ਤਾਂ ਨਹੀਂ ਬਾਹਰ ਆਏ। ਦੂਜੀ ਗੱਲ ਆਪਾਂ ਅੱਜ ਇਹ ਕਰਨੀ ਹੈ ਕਿ ਭਾਈ Amritpal ਸਿੰਘ ਨੂੰ ਹੁਣ ਇਹ ਠਹਿਰਾਇਆ ਜਾ ਰਿਹਾ ਕਿ ਉਹ RSS ਦੇ ਬੰਦੇ ਨੇ। ਭਾਈ, ਜਿਹੜਾ RSS ਦਾ ਬੰਦਾ ਹੋਵੇ, ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕੈਦ ਨਹੀਂ ਕੱਟਦਾ। ਉਹ ਆਪਣੇ ਪਰਿਵਾਰ 'ਚ ਹੁੰਦਾ, ਨਜ਼ਾਰੇ ਲੁੱਟਦਾ, ਐਸ਼ ਪ੍ਰਸਤੀ ਕਰਦਾ, ਜਿੱਦਾਂ ਵਲਟੋਹੇ ਹੋਣੀਂ ਕਰ ਰਹੇ ਨੇ। ਬਾਕੀ ਕੱਲ੍ਹ ਖਾਲਸਾ ਵਹੀਰ ਨਿਕਲੀ ਸੀ, ਭਾਈ Amritpal ਸਿੰਘ ਜੀ ਦੇ ਮਾਤਾ ਪਿਤਾ ਔਰ ਉਹਨਾਂ ਦੇ ਸਿੰਘ ਜਿਹੜੇ ਨਾਲ ਨਿਕਲੇ ਸੀ, ਜੋ ਕਿ ਆਪਣੇ ਇੱਧਰ ਕੋਟ ਨੂਰਦੀ ਹੁੰਦੇ ਹੋਏ ਝਬਾਲ ਦੇ ਰਸਤੇ ਅੱਗੇ ਨਿਕਲੇ ਨੇ। ਜੋ ਉਹਨਾਂ ਦੇ ਨਾਲ ਕਾਫਲਾ ਹੋਣਾ ਚਾਹੀਦਾ ਸੀ, ਉਹ ਕਾਫਲਾ ਨਹੀਂ ਸੀ। ਸੋ ਆਪਾਂ ਨੂੰ ਇਸ ਚੀਜ਼ ਤੇ ਸੁਚੇਤ ਹੋਣਾ ਚਾਹੀਦਾ ਹੈ। ਔਰ ਕੱਲ੍ਹ ਮੈਂ ਇੱਕ ਗੱਲ ਇਹ ਵੀ ਨੋਟ ਕਰੀ ਕਿ ਭਾਈ ਸਾਹਿਬ ਕਹਿ ਰਹੇ ਸੀ ਕਿ ਆਪਾਂ ਗੁਪਤ ਚੁੱਪੇ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ, ਜ਼ਾਹਰ ਨਾ ਹੋ। ਜ਼ਾਹਰ ਕਿਉਂ ਨਾ ਹੋ? ਤੁਸੀਂ ਕਿਸ ਚੀਜ਼ ਤੋਂ ਡਰਦੇ ਹੋ? ਉਹ ਡਰਾਇਆ ਤੁਹਾਨੂੰ ਇਸ ਕਰਕੇ ਜਾਂਦਾ ਕਿ ਤੁਹਾਡੇ ਪੁੱਤਾਂ ਨੂੰ ਚੱਕ ਕੇ ਕਿਤੇ ਫੇਰ ਨਾ ਡਿਬਰੂਗੜ੍ਹ ਜੇਲ੍ਹ 'ਚ ਭੇਜ ਦੇਣ। ਤੁਹਾਡੇ ਅੰਦਰ ਇਹੀ ਡਰ ਪੈਦਾ ਕੀਤਾ ਹੋਇਆ। ਉਹ ਇਹੋ ਜਿਹੇ ਵਲਟੋਹੇ ਵਰਗਿਆਂ ਦੇ ਗੱਦਾਰਾਂ ਦੀ ਵਜ੍ਹਾ ਦੇ ਨਾਲ ਹੀ ਪੰਜਾਬ ਦਾ ਬੇੜਾ ਗਰਕ ਹੋ ਰਿਹਾ। ਪੰਜਾਬ ਤਾਂ ਅੱਧਿਓਂ ਜ਼ਿਆਦਾ ਕੈਨੇਡਾ ਚਲ ਗਿਆ ਜਾਂ ਅਮਰੀਕਾ ਚਲ ਗਿਆ ਜਾਂ ਆਸਟ੍ਰੇਲੀਆ ਚਲ ਗਿਆ। ਕੈਨੇਡਾ ਅੱਧਿਓਂ ਜ਼ਿਆਦਾ ਪੰਜਾਬ ਤਾਂ ਏਦਾਂ ਖਾਲੀ ਹੋ ਗਿਆ। ਬਚਿਆ ਖੁਚਿਆ ਪੰਜਾਬ ਨਸ਼ਿਆਂ ਨੇ ਮਾਰ ਲਿਆ। ਭਾਈ, ਜੇ ਹੁਣ ਵੀ ਨਾ ਜਾਗੇ ਤਾਂ ਫੇਰ ਅਸੀਂ ਨਹੀਂ ਜਾਗ ਸਕਦੇ। ਆਓ ਭਾਈ Amritpal ਸਿੰਘ ਦਾ ਸਾਥ ਦਈਏ, ਖੁੱਲ੍ਹ ਕੇ ਸਾਥ ਦਿਓ। ਕਿਉਂ ਡਰਦੇ ਹੋ? ਕਿਉਂ ਲੁਕ ਛੁਪ ਕੇ ਕਹਿੰਦੇ ਹੋ ਅਸੀਂ ਵੋਟਾਂ ਪਾਵਾਂਗੇ? ਲੁਕ ਛੁਪ ਕੇ ਕਿਉਂ ਵੋਟਾਂ ਪਾਵਾਂਗੇ? ਸ਼ਰੇਆਮ ਜੱਗ ਜ਼ਾਹਰ ਕਰੋ। ਮੈਂ ਹਿੱਕ ਠੋਕ ਕੇ ਕਹਿੰਦਾ, ਮੇਰਾ ਪਰਿਵਾਰ ਸਾਰਾ, ਮੈਂ ਔਰ ਮੇਰਾ ਪਰਿਵਾਰ ਸਾਰਾ, ਮੇਰਾ ਪਿੰਡ, ਅੱਧਿਓਂ ਜ਼ਿਆਦਾ ਮੇਰਾ ਪਿੰਡ ਜਿਹੜਾ ਵਾ ਉਹ ਵੋਟਾਂ ਭਾਈ Amritpal ਸਿੰਘ ਜੀ ਨੂੰ ਪਾਊਗਾ। ਅਸੀਂ ਵੀ ਕੱਲ੍ਹ kalsha vaherr ਦੇ ਵਿੱਚ ਗਏ ਸੀ। ਮੈਂ ਆਪਣੇ ਪਿੰਡ ਦੇ ਸਾਥੀਆਂ ਨਾਲ ਗਿਆ ਸੀ। ਸਾਡੇ ਪਿੰਡ ਦੇ ਸਾਥੀ, ਮੇਰੇ ਭਰਾ ਮੇਰੇ ਨਾਲ ਗਏ ਸੀ। ਇਹ kalsha vaherr ਦੇ ਵਿੱਚ ਸ਼ਾਮਲ ਹੋਏ ਆ, ਮਿਲੇ ਆ ਉਹਨਾਂ ਨਾਲ, ਗੱਲਬਾਤ ਕੀਤੀ ਉਹਨਾਂ ਨਾਲ। ਕਿਉਂ ਡਰੀਏ ਅਸੀਂ ਕਿਸੇ ਕੋਲੋਂ?
ਸੋ ਵਾਹਿਗੁਰੂ ਜੀ, ਨਾ ਡਰੋ। ਸਾਡੀ ਤਾਂ ਭਈਆਂ ਤੋਂ ਭੈੜੀ ਕੌਮ ਕਰ ਘੱਤੀ। ਸਾਨੂੰ ਡਰਾ ਡਰਾ ਕੇ, ਤੁਸੀਂ ਡਰਨ ਵਾਲੀ ਕੌਮ ਹੋ? ਕਿਸ ਪਾਸਿਓਂ ਤੁਸੀਂ ਡਰ ਰਹੇ ਹੋ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਤੁਸੀਂ ਡਰਦੇ ਕਿਉਂ ਜੇ? ਕੋਈ ਕਹਿੰਦਾ ਜੀ ਮੈਂ ਅਕਾਲੀ ਆ, ਕੋਈ ਕਹਿੰਦਾ ਮੈਂ ਕਾਂਗਰਸੀ ਆ, ਕੋਈ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ, ਕੋਈ ਕਹਿੰਦਾ ਮੈਂ, ਕਿਸੇ ਨੇ ਇਹ ਕਿਹਾ ਮੈਂ ਗੁਰੂ ਦਾ ਸਿੰਘ ਆ? ਸੋ ਮੇਰੀਆਂ ਗੱਲਾਂ ਅਗਰ ਕਿਸੇ ਨੂੰ ਬੁਰੀਆਂ ਲੱਗੀਆਂ ਤਾਂ ਮੇਰਾ ਵੀਰ, ਮੈਂ ਉਹਦੇ ਵਾਸਤੇ ਖਿਮਾ ਦਾ ਜਾਚਕ ਹਾਂ। ਆਓ ਆਪਾਂ ਸਾਰੇ ਵੀਰ ਰਲ ਕੇ ਤੇ ਭਾਈ Amritpal ਸਿੰਘ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।